ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਬੁਟੀਕ ਵਰਕ ਦੇ ਸੂਟ ਰਹਿਣਗੇ ਤੇ ਪੇਂਟ ਵਾਲੇ ਵੀ ਸੂਟ ਰਹਿਣਗੇ। ਤੁਸੀਂ ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਲਾਸਟ ਵਿੱਚ ਤੁਹਾਨੂੰ ਅਸੀਂ ਪੇਂਟ ਵਾਲੇ ਸੂਟ ਵੀ ਦਿਖਾਵਾਂਗੇ, ਆਰਕੰਡੀ ਦੇ ਉੱਪਰ ਪੇਂਟ ਹੋਏ ਆ ਜੀ, ਤੇ ਪਲੇਨ ਆਰਕੰਡੀ ਵੀ ਦਿਖਾਵਾਂਗੇ। ਜਿਹੜੇ ਮੇਰੇ ਭੈਣਾਂ ਨੇ ਸਾਡੇ ਕੋਲੋਂ ਪਲੇਨ ਬਾਏ ਕਰਨੀ ਆਰਕੰਡੀ, ਉਹ ਵੀ ਸਾਡੇ ਕੋਲੋਂ ਤੁਸੀਂ ਲੈ ਸਕਦੇ ਆ। ਸਭ ਤੋਂ ਪਹਿਲਾਂ ਅਸੀਂ ਥੋੜਾ ਜਿਹਾ ਸਟਿਚਿੰਗ ਪੈਟਰਨ ਲੈ ਕੇ ਆਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਬੁਟੀਕ ਵਰਕ ਦੇ ਸੂਟ, ਜੋ ਕਾਫੀ ਅੱਜਕੱਲ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਲਓ, ਅਸੀਂ ਲੱਗੇ ਹਾਂ ਜੀ ਵੀਡੀਓ ਸਟਾਰਟ ਕਰਨ। ਸਭ ਤੋਂ ਪਹਿਲਾਂ ਦੇਖੋ ਜੀ, ਅਸੀਂ ਥੋੜਾ ਸਟਿਚਿੰਗ ਪੈਟਰਨ ਲੈ ਕੇ ਆਏ ਹਾਂ। ਇਹ ਸਾਡੀ ਬੁਟੀਕ ਤੇ ਜੀ ਕੁੜਤਾ ਰੈਡੀ ਹੋਇਆ, ਠੀਕ ਹੈ ਜੀ, ਪੈਚ ਲਾ ਕੇ ਕੁੜਤਾ ਰੈਡੀ ਹੋਇਆ ਤੇ ਇਹ ਕੁਮਕੁਮ ਵਾਲੀ ਜਿਹੜੀ ਲੈਸ ਆ, ਇਹ ਲਗਾਈ ਗਈ ਹੈ ਜੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਅਸੀਂ ਕੁੜਤਾ ਰੈਡੀ ਕੀਤਾ, ਪੈਚ ਲੱਗਿਆ ਹੋਇਆ ਨੈਕ ਦੇ ਉੱਪਰ, ਬਟਨ ਵੀ ਲਗਾਏ ਆ। ਦੇਖੋ, ਬਹੁਤ ਹੀ ਪਿਆਰਾ ਜਿਹਾ ਪੈਚ ਲੱਗਿਆ, ਠੀਕ ਹੈ ਜੀ। ਇਹ ਇਹਦੀਆਂ ਬੜੀਆਂ ਸੋਹਣੀਆਂ ਜੀ ਬਾਜ਼ੂ ਰੈਡੀ ਹੋਈਆਂ। ਨੀਚੇ ਦੇਖੋ ਜੀ, ਇਨਸਰਟ ਪਾ ਕੇ ਲੈਸ ਦੇ ਕੇ ਦੇਖੋ ਨੀਚੇ ਵੀ ਪੈਚ ਲੱਗਿਆ ਜੀ, ਠੀਕ ਹੈ ਜੀ। ਸਾਈਡਾਂ ਤੇ ਤੁਸੀਂ ਇਹ ਲੈਸ ਦੇਖ ਸਕਦੇ ਹੋ ਲੱਗੀ ਹੋਈ। ਬਹੁਤ ਹੀ ਪਿਆਰਾ ਜਿਹਾ ਕੁੜਤਾ। ਇਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਇਹ ਵਾਲੀ ਬਾਟਮ ਬਾਏ ਕੀਤੀ ਹੈ ਨਾ, ਤਾਂ ਇਹ ਵਾਲੇ ਪੈਚ ਵਿੱਚੋਂ ਹੀ ਇਹ ਜਿਹੜਾ ਕੁੜਤਾ ਅਸੀਂ ਰੈਡੀ ਕੀਤਾ। ਸਾਡੇ ਕੋਲੋਂ ਤੁਸੀਂ ਪਲੇਨ ਪੀਸ ਵੀ ਲੈ ਸਕਦੇ ਹੋ ਐਦਾਂ ਕੁੜਤੇ ਬਣਾਉਣ ਦੇ ਲਈ। ਦੇਖੋ, ਇਹ ਵਾਲੀਆਂ ਬਾਟਮਾਂ ਜਿਨ੍ਹਾਂ ਨੇ ਸਾਡੇ ਕੋਲੋਂ ਬਾਏ ਕੀਤੀਆਂ ਜੀ, ਇਹ ਕਿਉਂਕਿ ਜਿਹੜਾ ਇਹ ਸਾਰੀ ਬਾਟਮ ਦੇ ਉੱਪਰ ਹੀ ਪੈਚ ਲੱਗਿਆ ਹੋਇਆ, ਆਪਾਂ ਬਾਟਮ ਦੇ ਵਿੱਚ ਸਾਰਾ ਪੈਚ ਨਹੀਂ ਯੂਜ਼ ਕਰਦੇ। ਦੇਖੋ, ਆਪਣੀ ਬਾਟਮ ਤਾਂ ਸਿਰਫ ਐਨੀ ਕੁ ਮੂਹਰੀ ਬਣ ਜਾਂਦੀ ਹੈ ਬਾਟਮ ਦੀ, ਐਨੀ ਕੁ ਮੂਹਰੀ ਰੈਡੀ ਹੁੰਦੀ ਹੈ ਆਪਣੀ ਬਾਟਮ ਦੀ। ਬਾਕੀ ਜੋ ਵੀ ਪੈਚ ਤੁਹਾਡੇ ਬਚਦਾ ਜੀ, ਉਹਨੂੰ ਤੁਸੀਂ ਐਦਾਂ ਪਲੇਨ ਲੈ ਕੇ ਸਟੱਫ ਉਹਦੇ ਉੱਪਰ ਯੂਜ਼ ਕਰ ਲਓ। ਇਹ ਅਸੀਂ ਐਦਾਂ ਹੀ ਜੀ ਲਗਾਇਆ ਹੋਇਆ, ਜਿਹੜਾ ਬਾਟਮ ਦੇ ਵਿੱਚੋਂ ਪੈਚ ਬਚਿਆ ਉਹ ਅਸੀਂ ਨੀਚੇ ਘੇਰੇ ਤੇ ਲਗਾ ਦਿੱਤਾ ਤੇ ਉੱਪਰ ਨੈਕ ਤੇ ਲਗਾ ਦਿੱਤਾ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਅਸੀਂ ਆਪਣੀ ਕਸਟਮਰਾਂ ਦੇ ਜਿਹੜੇ ਰੈਡੀ ਕੀਤੇ ਆ ਨਾ ਸੂਟ, ਉਹ ਵਾਲੇ ਆ, ਤੇ ਐਦਾਂ ਉੱਪਰ ਲਗਾਤਾ ਸੀ ਪੈਚ, ਨੈਕ ਤੇ ਲਿਆਂਦਾ ਤੇ ਨੀਚੇ ਘੇਰੇ ਤੇ ਲਿਆਂਦਾ ਜੀ। ਅਸੀਂ ਆਪਣੇ ਜਿਹੜੀ ਇਹ ਬਾਟਮ ਦਾ ਜਿਹੜਾ ਸਟੱਫ ਬਚਿਆ ਸੀ, ਉਹਨੂੰ ਵੇਸਟ ਨਹੀਂ ਹੋਣ ਦਿੱਤਾ। ਐਦਾਂ ਹੀ ਅਸੀਂ ਇੱਕ ਹੋਰ ਕੁੜਤਾ ਰੈਡੀ ਹੋਇਆ, ਦੇਖੋ ਜੀ, ਇਹ ਵਾਲਾ ਚੈੱਕ ਕਰ ਸਕਦੇ ਹੋ। ਇਹ ਵੀ ਅਸੀਂ ਐਦਾਂ ਹੀ ਰੈਡੀ ਕਰਤਾ, ਠੀਕ ਹੈ ਜੀ। ਜਿਹੜਾ ਪੈਚ ਇੰਨਾ, ਕਿਉਂਕਿ ਬਾਟਮ ਕਾਫੀ ਕੋਸਟਲੀ ਹੈ ਜੀ ਇਹ, ਹਨਾ, ਕੋਸਟਲੀ ਬਾਟਮ ਹੈ, ਤੇ ਇਹਦਾ ਪੈਚ ਅਸੀਂ ਵੇਸਟ ਨਹੀਂ ਹੋਣ ਦਿੱਤਾ। ਦੇਖੋ, ਇਹ ਵੀ ਅਸੀਂ ਐਦਾਂ ਹੀ ਬੜਾ ਪਿਆਰਾ ਜਿਹਾ ਕੁੜਤਾ ਰੈਡੀ ਕਰਤਾ, ਠੀਕ ਹੈ ਜੀ। ਸਾਡੇ ਕੋਲੇ ਪਲੇਨ ਪੀਸ ਵੀ ਹੈਗੇ ਆ, ਜੇਕਰ ਮੇਰੇ ਭੈਣਾਂ ਨੇ ਐਦਾਂ ਪਲੇਨ ਪੀਸ ਬਾਈ ਕਰਨੇ ਆ। ਦੇਖੋ, ਇਹ ਵਾਲੇ ਪੀਸ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਸੀ, ਸਿਰਫ ਅੱਸੀ ਰੁਪਏ ਮੀਟਰ ਦੇ ਵਿੱਚ ਸੈਲਫ ਦੇ ਵਿੱਚ ਪੀਸ ਲੈ ਕੇ ਆਏ ਸੀ ਪਲੇਨ। ਇਹ ਉਹਨਾਂ ਪੀਸਾਂ ਦੇ ਉੱਪਰ ਹੀ ਰੈਡੀ ਹੋਇਆ ਜੀ ਕੁੜਤਾ, ਬੜਾ ਪਿਆਰਾ ਜਿਹਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਸਾਡਾ ਸਟਿਚਿੰਗ ਜੋ ਅਸੀਂ ਲੈ ਕੇ ਆਏ ਸੀ। ਇੱਕ ਸਾਡਾ ਬਰਬਰੀ ਦਾ ਸੂਟ ਰੈਡੀ ਹੋਇਆ ਜੀ, ਬਰਬਰੀ ਦੇ ਵਿੱਚ ਸੂਟ ਰੈਡੀ ਹੋਇਆ। ਸਾਡੇ ਕੋਲੇ ਸੂਟ ਵੀ ਤੁਹਾਨੂੰ ਮਿਲ ਜਾਣਗੇ ਐਦਾਂ ਦੇ ਬਰਬਰੀ ਦੇ, ਦੇਖੋ, ਕਲਰ ਸਾਰੇ ਹੀ ਪਿਆਰੇ ਹੁੰਦੇ ਆ ਨਾ, ਐਦਾਂ ਨਹੀਂ ਹੁੰਦਾ ਵੀ ਜਿਹੜਾ ਅਸੀਂ ਤੁਹਾਨੂੰ ਕਲਰ ਦਿਖਾਤਾ ਉਹੀ ਜ਼ਿਆਦਾ ਬੈਸਟ ਹੈ। ਜਦੋਂ ਉਹਨਾਂ ਦੀ ਸਟਿਚਿੰਗ ਹੁੰਦੀ ਹੈ ਸਾਰੇ ਸੂਟਾਂ ਦੀ, ਉਹ ਆਪਣੀ ਜਗ੍ਹਾ ਤੇ ਸਾਰੇ ਹੀ ਬੜੇ ਪਿਆਰੇ ਬਣ ਜਾਂਦੇ ਆ। ਅਸੀਂ ਇਹ ਵਾਲਾ ਰੈਡੀ ਕੀਤਾ ਜੀ ਸੂਟ ਬਰਬਰੀ ਦੇ ਵਿੱਚ ਤੇ ਨਾਲ ਹੀ ਅਸੀਂ ਬਰਬਰੀ ਦਾ ਹੀ ਦੁਪੱਟਾ ਰੈਡੀ ਕਰਕੇ ਦਿੱਤਾ ਜੀ। ਦੇਖੋ, ਇਹ ਵਾਲਾ ਨਾਲ ਹੀ ਦੁਪੱਟਾ ਬਰਬਰੀ ਦਾ ਜੀ, ਦੇਖ ਸਕਦੇ ਹੋ ਜੀ ਤੁਸੀਂ। ਦੇਖੋ ਜੀ, ਠੀਕ ਹੈ ਜੀ, ਬਰਬਰੀ ਦਾ ਦੁਪੱਟਾ ਰੈਡੀ ਹੋਇਆ ਨਾਲ ਤੇ ਇਹ ਬੜਾ ਪਿਆਰਾ ਜਿਹਾ ਨੀਚੇ ਆਉਣਾ ਬਾਰਡਰ, ਬਹੁਤ ਹੀ ਪਿਆਰਾ ਜਿਹਾ ਬਾਰਡਰ ਰਹਿਣ ਵਾਲਾ ਜੀ। ਠੀਕ ਹੈ, ਇਦਾਂ ਤੁਸੀਂ ਵੀ ਸਾਡੇ ਕੋਲੋਂ ਸਟਿਚਿੰਗ ਵੀ ਕਰਵਾ ਸਕਦੇ ਹੋ, ਜੇ ਸੂਟ ਬਾਏ ਕਰਨੀ ਹੈ ਤਾਂ ਸੂਟ ਵੀ ਲੈ ਸਕਦੇ ਹੋ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਬੁਟੀਕ ਵਰਕ ਦੇ ਸੂਟ। ਲਾਸਟ ਵਿੱਚ ਤੁਹਾਨੂੰ ਅਸੀਂ ਪੇਂਟ ਵਾਲੇ ਸੂਟ ਵੀ ਦਿਖਾਵਾਂਗੇ। ਮੇਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ। ਇਹ ਵਾਲਾ ਸੂਟ ਦੇਖੋ ਜੀ, ਕਾਫੀ ਟ੍ਰੈਂਡਿੰਗ ਦੇ ਵਿੱਚ ਹੈ। ਸਾਡੇ ਕਸਟਮਰਾਂ ਨੇ ਸਾਡੇ ਕੋਲੋਂ ਡਿਮਾਂਡ ਕੀਤੀ ਸੀ ਇਹ ਵਾਲੇ ਸੂਟ ਦੀ ਤੇ ਅਸੀਂ ਰੈਡੀ ਕੀਤੇ ਆ ਜੀ ਸੂਟ। ਚੈੱਕ ਕਰੋ, ਆਫ ਵਾਈਟ ਤੇ ਰੈਡੀ ਹੋਇਆ ਜੀ। ਸਾਰੀ ਸ਼ਰਟ ਦੇ ਉੱਪਰ ਬੜੀਆਂ ਸੋਹਣੀਆਂ ਜਿਹੀਆਂ ਬੂਟੀਆਂ ਆਣਗੀਆਂ। ਇਹਦੇ ਵਿੱਚੋਂ ਹੀ ਸਾਈਡ ਤੇ ਆਉਣੇ ਆ, ਜਿਹੜੀਆਂ ਸਾਈਡ ਤੋਂ ਸਟੈਪ ਉਤਰਨਾ, ਇਹ ਇਹਦੀਆਂ ਬਾਜ਼ੂ ਹੋਣਗੀਆਂ। ਠੀਕ ਹੈ, ਨੀਚੇ ਆਊਗੀ ਜੀ ਇਹਦੀ ਮੂਹਰੀ। ਇਹ ਵਾਲਾ ਜਿਹੜਾ ਵਰਕ ਆਉਣਾ ਜੀ, ਇਹ ਮੂਹਰੀ ਤੇ ਆਊਗਾ ਜੀ, ਸਲਵਾਰ ਦੀ ਮੂਹਰੀ ਤੇ ਆਣਾ। ਠੀਕ ਹੈ, ਇਹ ਸਲਵਾਰ ਦੀ ਮੂਹਰੀ ਤੇ ਵਰਕ ਆਊਗਾ। ਠੀਕ ਹੈ, ਜਿਹੜੀਆਂ ਬਾਹਾਂ ਤੇ ਵਰਕ ਆਣਾ ਉਹ ਸਾਈਡ ਤੋਂ ਹੀ ਆਣਾ ਤੇ ਇਹ ਪੂਰੀ ਸ਼ਰਟ ਦੇ ਉੱਪਰ ਬੜੇ ਛੋਟੇ ਛੋਟੇ ਫਲਾਵਰ ਬਣੇ ਆ ਜੀ। ਦੇਖੋ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਆਫ ਵਾਈਟ ਤੇ ਰੈਡੀ ਕੀਤਾ ਤੇ ਨਾਲ ਹੀ ਉਹਨਾਂ ਨੇ ਸਾਡੇ ਕੋਲੋਂ ਆਪਣਾ ਦੁਪੱਟਾ ਵੀ ਰੈਡੀ ਕਰਵਾਇਆ। ਠੀਕ ਹੈ, ਤੁਹਾਨੂੰ ਦਿਖਾਵਾਂਗੇ ਅਸੀਂ। ਇਹ ਵਾਲਾ ਜਿਹੜਾ ਆਊਗਾ ਸਲਵਾਰ ਤੇ ਆਣਾ ਜੀ। ਠੀਕ ਹੈ, ਸਲਵਾਰ ਤੇ ਆਣਾ ਇਹ ਵਾਲਾ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਤੇ ਨਾਲ ਹੀ ਸਾਡੇ ਕਸਟਮਰਾਂ ਨੇ ਕਰਵਾਇਆ ਜੀ ਆਪਣਾ ਦੁਪੱਟਾ ਤੇ ਅਸੀਂ ਦੁਪੱਟੇ ਦੀ ਲੁੱਕ ਦਿੱਤੀ ਹੈ ਏਦਾਂ। ਦੇਖੋ, ਬਹੁਤ ਹੀ ਪਿਆਰਾ ਜਿਹਾ, ਨਾਲ ਅਸੀਂ ਫਿਨਿਸ਼ਿੰਗ ਪੱਟੀ ਵੀ ਦੇਤੀ ਦੁਪੱਟੇ ਨੂੰ। ਦੇਖੋ ਜੀ, ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨਾਲ ਉਹਨਾਂ ਨੇ ਦੁਪੱਟਾ ਰੈਡੀ ਕਰਵਾਇਆ ਜੀ ਸਾਡੇ ਕੋਲੋਂ। ਤੇ ਤੁਹਾਨੂੰ ਦਿਖਾਵਾਂਗੇ ਸੂਟ ਦੀ ਲੁੱਕ ਕਿੱਦਾਂ ਦੀ ਆਣੀ ਹੈ ਇਹਦੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਅਸੀਂ ਇਹਦੇ ਵਿੱਚ ਕਲਰ ਆਫ ਵਾਈਟ ਵੀ ਕਰਵਾਏ ਆ ਤੇ ਥੋੜੇ ਜਿਹੇ ਕਲਰ ਵੀ ਕਲਰਫੁੱਲ ਵੀ ਸੂਟ ਲੈ ਕੇ ਆਏ ਆ। ਜਿੰਨਾ ਮੇਰੀਆਂ ਭੈਣਾਂ ਨੂੰ ਕਲਰਫੁੱਲ ਪਸੰਦ ਹੁੰਦੇ ਆ, ਉਹ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਜੀ, ਚੈੱਕ ਕਰੋ ਜੀ, ਤੁਹਾਨੂੰ ਪਿਕ ਵੀ ਦਿਖਾਵਾਂਗੇ। ਦੇਖੋ, ਪਿਕ ਦੇ ਵਿੱਚ ਤੁਸੀਂ ਐਦਾਂ ਦੀ ਲੁੱਕ ਆਣੀ ਆ ਸੂਟ ਦੀ, ਜੋ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਇਹ ਵਾਲਾ ਵਰਕ। ਠੀਕ ਹੈ, ਪਿਕ ਤੁਸੀਂ ਦੇਖੋ ਜੀ, ਐਦਾਂ ਪਿਕ ਆ, ਪਿਕ ਤੋਂ ਦੇਖੋ ਐਦਾਂ ਲੁੱਕ ਆਣੀ ਹੈ ਇਹ ਵਾਲੇ ਸੂਟ ਦੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਦੁਪੱਟੇ ਦੀ ਲੁੱਕ ਦੇਖੋ, ਬਹੁਤ ਹੀ ਪਿਆਰੀ ਜੀ ਹੈ। ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਨਾਲ। ਚੈੱਕ ਕਰੋ ਜੀ, ਠੀਕ ਹੈ ਜੀ, ਆਫ ਵਾਈਟ ਦੇ ਵਿੱਚ ਸੀ। ਇੱਕ ਸੂਟ ਸਾਡੇ ਕੋਲੇ ਹੋਰ ਆ ਜੀ ਆਫ ਵਾਈਟ, ਇਹ ਸਾਡੇ ਕਿਸੇ ਪਿਆਰੇ ਜਿਹੇ ਕਸਟਮਰ ਦਾ ਸੂਟ ਹੈ। ਠੀਕ ਹੈ, ਆਫ ਵਾਈਟ ਦੇ ਵਿੱਚ ਇੱਕ ਤੁਹਾਨੂੰ ਸੂਟ ਹੋਰ ਮਿਲ ਜੂਗਾ। ਠੀਕ ਹੈ, ਇਹ ਵਿਦਆਊਟ ਆ। ਇਹਦੀ ਜਿਹੜੀ ਪ੍ਰਾਈਸ ਰਹੂਗੀ ਸੂਟ ਦੀ ਅੱਠ ਸੌ ਰੁਪਿਆ ਰਹਿਣੀ ਆ ਜੀ। ਠੀਕ ਹੈ, ਵਿਦਆਊਟ ਦੁਪੱਟਾ ਪ੍ਰਾਈਸ ਰਹੂਗੀ ਅੱਠ ਸੌ ਰੁਪਏ ਇਹ ਵਾਲੇ ਸੂਟ ਦੀ। ਇਹ ਵੀ ਇੱਕ ਆਫ ਵਾਈਟ ਦੇ ਵਿੱਚ ਹੈ, ਐਦਾਂ ਹੀ ਇਹਦੀ ਵੀ ਸਲਵਾਰ ਦੀ ਮੂਹਰੀ ਉੱਪਰ ਵਰਕ ਆਣਾ, ਦੇਖ ਸਕਦੇ ਹੋ ਤੁਸੀਂ, ਸਲਵਾਰ ਦੀ ਮੂਹਰੀ ਉੱਪਰ ਵਰਕ ਆਊਗਾ ਜੀ। ਦੇਖੋ ਜੀ, ਇਹ ਸਲਵਾਰ ਦੀ ਮੂਹਰੀ ਉੱਪਰ ਵਰਕ ਆਣਾ। ਆਫ ਵਾਈਟ ਦੇ ਵਿੱਚ ਦੋ ਸੂਟ ਆ ਜੀ। ਠੀਕ ਹੈ, ਦੂਸਰਾ ਸੂਟ ਚੈੱਕ ਕਰੋ ਜੀ, ਨਿਓਨ ਮਹਿੰਦੀ ਦੇ ਵਿੱਚ ਰੈਡੀ ਹੋਇਆ। ਇਹ ਵਾਲਾ ਜਿਹੜਾ ਅਸੀਂ ਸੂਟ ਰੈਡੀ ਕਰਵਾਇਆ, ਇਹ ਸੂਟ ਦੀ ਪ੍ਰਾਈਸ ਰਹਿਣੀ ਅੱਠ ਸੌ ਰੁਪਏ। ਤੇ ਇਹ ਵਾਲਾ ਸੂਟ ਅਸੀਂ ਐਸ ਕੇ ਬ੍ਰਾਂਡ ਖਾਦੀ ਉੱਪਰ ਕਰਵਾਇਆ ਜੀ। ਨਿਓਨ ਮਹਿੰਦੀ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਐਸ ਕੇ ਬ੍ਰਾਂਡ ਦਾ ਸਟੱਫ ਯੂਜ਼ ਕੀਤਾ ਜੀ ਇਹਦੇ ਉੱਪਰ, ਬਹੁਤ ਹੀ ਜ਼ਿਆਦਾ ਸੌਫਟ ਵਾਲਾ ਸਟੱਫ ਹੈ। ਨਿਓਨ ਮਹਿੰਦੀ ਕਲਰ ਵੀ ਕਾਫੀ ਟ੍ਰੈਂਡਿੰਗ ਦੇ ਵਿੱਚ ਹੈ। ਇਹ ਵੀ ਦੁਪੱਟਾ ਬਹੁਤ ਸੋਹਣਾ ਰੈਡੀ ਹੋ ਜਾਣਾ ਬਣ ਕੇ, ਜਦੋਂ ਅਸੀਂ ਦੁਪੱਟਾ ਰੈਡੀ ਕਰਵਾਤਾ ਜੀ, ਬਹੁਤ ਪਿਆਰਾ ਬਣਨਾ। ਇਹ ਵਾਲੀ ਆਉਣੀ ਆ ਸਲਵਾਰ ਦੀ ਮੂਰੀ ਦੇ ਉੱਪਰ। ਠੀਕ ਹੈ, ਇਹ ਸਲਵਾਰ ਦੀ ਮੂਰੀ ਉੱਪਰ ਵਰਕ ਆਣਾ ਤੇ ਜਿਹੜੀਆਂ ਬਾਜ਼ੂ ਉੱਪਰ ਵਰਕ ਆਣਾ, ਕਿਉਂਕਿ ਸਾਰੇ ਫਰੰਟ ਦੇ ਉੱਪਰ ਵਰਕ ਹੋਇਆ ਜੀ। ਸਾਈਡ ਤੋਂ ਜੋ ਬਾਜ਼ੂ ਉਤਰਨੀਆਂ ਜੀ ਇਹਦੀਆਂ, ਉਹ ਬਾਜ਼ੂ ਉੱਪਰ ਵਰਕ ਆਊਗਾ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹੂਗੀ ਨੌ ਸੌ ਰੁਪਏ ਰਹਿਣ ਵਾਲੀ ਹੈ ਜੀ, ਕਿਉਂਕਿ ਇਹ ਐਸ ਕੇ ਦੀ ਬ੍ਰਾਂਡ ਦਾ ਸਟੱਫ ਲੱਗਿਆ ਜੀ ਇਹਦੇ ਉੱਪਰ, ਐਸ ਕੇ ਬ੍ਰਾਂਡ ਖਾਦੀ ਹੈ ਜੀ, ਬਿਲਕੁਲ ਸੌਫਟ ਵਾਲੀ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਨੌ ਸੌ ਰੁਪਏ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਪੀਚ ਜਿਹਾ ਕਲਰ ਹੋਊਗਾ, ਸਕਿਨ ਜਿਹਾ ਕਲਰ ਰਹਿਣ ਵਾਲਾ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਦੇਖੋ ਜੀ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਨੇ ਵੀ ਵਾਈਟ ਕਲਰ ਨਹੀਂ ਪਸੰਦ ਕਰਦੀਆਂ, ਠੀਕ ਹੈ, ਐਦਾਂ ਅਸੀਂ ਥੋੜੇ ਜਿਹੇ ਕਲਰ ਵੀ ਲੈ ਕੇ ਆਏ ਹਾਂ। ਬਹੁਤ ਪਿਆਰਾ ਬਣਨਾ ਜੀ ਇਹ ਵੀ ਸੂਟ ਜਦੋਂ ਰੈਡੀ ਹੋ ਜਾਣਾ, ਦੁਪੱਟਾ ਰੈਡੀ ਹੋ ਗਿਆ ਐਦਾਂ ਜਿੱਦਾਂ ਅਸੀਂ ਡਾਈ ਕਰਵਾਇਆ। ਠੀਕ ਹੈ ਜੀ, ਨਾਲ ਫਿਨਿਸ਼ਿੰਗ ਪੱਟੀ ਦੇ ਦਿਓ, ਬਹੁਤ ਪਿਆਰਾ ਸੂਟ ਬਣਨਾ। ਤੇ ਇਹ ਵਾਲੀ ਰਹਿਣੀ ਇਹਦੀਆਂ ਸਲਵਾਰ ਦੀ ਮੂਰੀ ਉੱਪਰ ਵਰਕ, ਦੇਖ ਸਕਦੇ ਹੋ ਜੀ। ਪ੍ਰਾਈਸ ਇਸ ਸੂਟ ਦੀ ਰਹਿਣ ਵਾਲੀ ਅੱਠ ਸੌ ਰੁਪਏ। ਦੇਖੋ ਜੀ, ਸਲਵਾਰ ਦੀ ਮੂਰੀ ਉੱਪਰ ਵਰਕ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲਣਾ ਸੀ ਤੁਹਾਨੂੰ ਇਹਦੇ ਵਿੱਚ। ਕਲਰ ਥੋੜਾ ਜਿਹਾ ਨਾ ਸਹੀ ਨਹੀਂ ਆ ਰਿਹਾ, ਡਲ ਆ ਰਿਹਾ ਕਲਰ, ਪਰ ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਠੀਕ ਹੈ ਜੀ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ ਜੀ ਇਹ। ਠੀਕ ਹੈ, ਹੁਣ ਸਹੀ ਆ ਰਿਹਾ ਜੀ, ਬਿਲਕੁਲ ਸਹੀ ਕਲਰ ਹੈ। ਤੇ ਕਈ ਵਾਰੀ ਕੈਮਰੇ 'ਚ ਡਲ ਕਲਰ ਆ ਜਾਂਦਾ, ਪਰ ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਪ੍ਰਾਈਸ ਜੀ ਰਹੂਗੀ ਇਹਦੀ ਅੱਠ ਸੌ ਰੁਪਏ। ਠੀਕ ਹੈ ਜੀ, ਦੂਸਰਾ ਕਲਰ ਦੇਖੋ ਸਕਾਈ 'ਚ, ਇਹਦੀ ਵੀ ਪ੍ਰਾਈਸ ਅੱਠ ਸੌ ਰੁਪਏ ਰਹਿਣ ਵਾਲੀ ਹੈ ਜੀ। ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ।
ਕਿਉਂਕਿ ਕਾਫੀ ਹੈਵੀ ਵਰਕ ਹੈ ਜੀ ਇਹ, ਜੋ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਦੇਖੋ, ਪੂਰੀ ਸ਼ਰਟ ਦੇ ਉੱਪਰ ਆਣਾ ਜੀ ਵਰਕ, ਠੀਕ ਹੈ ਜੀ। ਤੇ ਇਹ ਵਾਲਾ ਆਉਣਾ ਸਲਵਾਰ ਦੇ ਉੱਪਰ ਵਰਕ, ਠੀਕ ਹੈ। ਸਲਵਾਰ ਦੀਆਂ ਮੂਰੀਆਂ ਬਣੀਆਂ ਹੋਈਆਂ, ਸਲਵਾਰ ਉੱਪਰ ਵਰਕ ਆਣਾ ਜੀ ਇਹ, ਠੀਕ ਹੈ ਜੀ। ਪ੍ਰਾਈਸ ਇਹਦੀ ਰਹੂਗੀ ਜੀ ਅੱਠ ਸੌ ਰੁਪਏ। ਇਹ ਵਾਲੇ ਸੂਟ ਦੀ ਰਹਿਣੀ ਆ ਪ੍ਰਾਈਸ ਅੱਠ ਸੌ ਰੁਪਏ, ਠੀਕ ਹੈ ਜੀ। ਇਸ ਤੋਂ ਅੱਗੇ ਅਸੀਂ ਲੈ ਕੇ ਆਏ ਆ ਇਹ ਵਾਲਾ ਸੂਟ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਗ੍ਰੇ ਕਲਰ ਹੈ ਜੀ। ਇਹ ਜਿਹੜਾ ਸਟਾਫ ਰਹਿਣ ਵਾਲਾ ਜੀ, ਇਹ ਰਹੂਗਾ ਜੀ ਬਰਬਰੀ ਦੇ ਉੱਪਰ, ਬਰਬਰੀ ਚੈੱਕ ਉੱਪਰ ਰੈਡੀ ਕਰਵਾਇਆ ਜੀ ਅਸੀਂ, ਠੀਕ ਹੈ। ਇਹਦੀ ਪ੍ਰਾਈਸ ਰਹੂਗੀ ਸਾਢੇ ਅੱਠ ਸੌ ਰੁਪਏ, ਠੀਕ ਹੈ। ਇਹ ਵਾਲੇ ਸੂਟ ਦੀ ਪ੍ਰਾਈਸ ਸਾਢੇ ਅੱਠ ਸੌ ਰਹਿਣੀ ਹੈ, ਕਿਉਂਕਿ ਇਹ ਬਰਬਰੀ ਚੈੱਕ ਚੈੱਕ ਆ ਜੀ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ। ਵਰਕ ਤੁਸੀਂ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ ਸ਼ਰਟ ਦੇ ਉੱਪਰ, ਪੂਰਾ ਫੁੱਲ ਹੈਵੀ ਵਰਕ ਹੈ। ਜਿੰਨੀ ਮਰਜ਼ੀ ਰੱਖੋ ਲੈਂਥ ਤੁਸੀਂ ਇਹਦੀ। ਤੇ ਇਹ ਵਾਲੀਆਂ ਆਉਣੀਆਂ ਜੀ ਇਹਦੇ ਉੱਪਰ ਮੂਰੀ ਦੇ ਉੱਪਰ ਵਰਕ, ਇਹ ਸਲਵਾਰ ਦੀ ਮੂਰੀ ਦੇ ਉੱਪਰ ਵਰਕ ਆਣਾ ਜੀ। ਚੈੱਕ ਕਰੋ ਜੀ, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਬੁਟੀਕ ਵਾਲੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਜੀ, ਉਹ ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਪੇਂਟ। ਇਹ ਸਾਡੇ ਦੋ ਕਸਟਮਰਾਂ ਦੇ ਸੂਟ ਹੋਏ ਆ ਜੀ, ਉਹਨਾਂ ਨੇ ਇੱਕੋ ਜਿਹੇ ਸੂਟ ਰੈਡੀ ਕਰਵਾਏ ਆ। ਚੈੱਕ ਕਰ ਸਕਦੇ ਹੋ ਜੀ, ਇਹ ਆਰ ਕੰਡੀ ਦੇ ਉੱਪਰ ਪੇਂਟ ਹੋਇਆ ਸੀ। ਬਾਕੀ ਇਹਨੂੰ ਅਸੀਂ ਦਵਾਂਗੇ ਫਿਨਿਸ਼ਿੰਗ ਪੱਟੀ, ਠੀਕ ਹੈ ਜੀ। ਇਹ ਰੈਡੀ ਵੀ ਹੋਣਾ, ਜਦੋਂ ਇਹ ਵਾਲੇ ਸੂਟ ਦੀ ਸਟਿਚਿੰਗ ਹੋਗੀ ਜੀ, ਉਹ ਤੁਹਾਨੂੰ ਅਸੀਂ ਉਦੋਂ ਵੀ ਦਿਖਾਵਾਂਗੇ। ਬਹੁਤ ਪਿਆਰਾ ਸੂਟ ਬਣਨਾ ਜੀ ਇਹ, ਕਿਉਂਕਿ ਇਹਦੇ ਉੱਪਰ ਔਰੰਜ ਕਲਰ ਦੀ ਫਿਨਿਸ਼ਿੰਗ ਪੱਟੀ ਲੱਗਣੀ ਹੈ। ਤੇ ਇਹ ਵਾਲਾ ਜੀ ਅਸੀਂ ਕੀਤਾ ਇਹਦੇ ਨਾਲ, ਦੇਖੋ ਇਹ ਨੈਕ ਰੈਡੀ ਹੋਇਆ ਇਹਦਾ, ਇਹ ਨੀਚੇ ਘੇਰਾ ਰੈਡੀ ਹੋਇਆ, ਇਹ ਕਿਸੇ ਕਸਟਮਰ ਤੇ ਸੂਟ ਰੈਡੀ ਹੋਇਆ ਜੀ। ਜੇਕਰ ਤੁਸੀਂ ਵੀ ਐਦਾਂ ਸਾਡੇ ਕੋਲ ਆਰਡਰ ਤੇ ਕਰਵਾਉਣਾ ਚਾਹੁੰਦੇ ਸੂਟ ਤੇ ਕਰਵਾ ਸਕਦੇ ਹੋ। ਇਹ ਆਉਣਾ ਜੀ ਬਾਜ਼ੂ ਦੇ ਉੱਪਰ, ਠੀਕ ਹੈ ਜੀ। ਬਾਜ਼ੂ ਉੱਪਰ ਪੇਂਟ ਹੋਇਆ ਤੇ ਇਹਨੂੰ ਹੈਂਡ ਵਰਕ ਟੱਚ ਵੀ ਦਿੱਤਾ ਗਿਆ। ਨੈਕ ਤੋਂ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ, ਹੈਂਡ ਵਰਕ ਟੱਚ ਦਿੱਤਾ ਗਿਆ ਜੀ ਇੱਥੇ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਐਦਾਂ ਦੀ ਇਹਨੂੰ ਫਿਨਿਸ਼ਿੰਗ ਪੱਟੀ ਦਿੱਤੀ ਜਾਣੀ ਹੈ। ਦੇਖ ਸਕਦੇ ਹੋ, ਬਹੁਤ ਪਿਆਰਾ ਸੂਟ ਰੈਡੀ ਹੋਣਾ ਜੀ ਬਣ ਕੇ। ਇਹ ਔਰੰਜ ਵਾਲੀ ਫਿਨਿਸ਼ਿੰਗ ਪੱਟੀ ਦਿੱਤੀ ਜਾਣੀ ਹੈ ਸਾਈਡ ਚਾਕਾਂ ਤੇ ਜੀ ਇਹਨੂੰ, ਠੀਕ ਹੈ ਜੀ। ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ, ਤੁਹਾਨੂੰ ਰੈਡੀ ਕਰਕੇ ਵੀ ਦਿਖਾਵਾਂਗੇ ਇਹ ਸੂਟ ਅਸੀਂ। ਤੇ ਇਹ ਵਾਲਾ ਜੀ ਆਰਕੰਡੀ ਦਾ ਉਹਨਾਂ ਨੇ ਕਰਵਾਇਆ ਦੁਪੱਟਾ ਰੈਡੀ, ਦੁਪੱਟੇ ਉੱਪਰ ਵੀ ਪੇਂਟ ਹੋਇਆ, ਦੇਖ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਅਸੀਂ ਗ੍ਰੇ ਕਲਰ ਦੀ ਫਿਨਿਸ਼ਿੰਗ ਪੱਟੀ ਦੇਣੀ ਹੈ, ਇਹ ਵਾਲੀ ਗ੍ਰੇ ਕਲਰ ਦੀ ਫਿਨਿਸ਼ਿੰਗ ਪੱਟੀ ਦੇਣੀ ਹੈ। ਪੂਰਾ ਸੂਟ ਰੈਡੀ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਜੀ। ਦੇਖੋ ਦੁਪੱਟੇ ਉੱਪਰ ਵੀ ਪੇਂਟ ਹੋਇਆ, ਬਾਕੀ ਥੋੜਾ ਜਿਹਾ ਸਟੱਫ ਖੜਮਾ, ਇਹਨੂੰ ਵਾਸ਼ ਕਰੋਗੇ ਥੋੜਾ ਜਿਹਾ ਸੌਫਟ ਹੋ ਜਾਣਾ ਜੀ। ਇਹ ਆਰਕੰਡੀ ਆ, ਸੌਫਟ ਹੋ ਜਾਣੀ ਆ। ਇਹ ਦੁਪੱਟੇ ਉੱਪਰ ਪੇਂਟ ਹੋਇਆ, ਬਹੁਤ ਪਿਆਰੀ ਲੁੱਕ ਹੈ ਜੀ ਸੂਟ ਦੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਪਿਆਰੀ ਜੀ ਲੁੱਕ ਹੈ ਸੂਟ ਦੀ, ਠੀਕ ਹੈ ਜੀ। ਦੁਪੱਟਾ ਥੋੜਾ ਕੰਟਰਾਸਟ ਚ ਹੋਇਆ ਰੈਡੀ, ਦੇਖ ਸਕਦੇ ਹੋ ਜੀ।
ਠੀਕ ਹੈ ਜੀ, ਇਹ ਸਨ ਪੇਂਟ ਵਾਲਾ ਸੂਟ, ਇਹਦੇ ਨਾਲ ਦਾ ਹੀ ਸੇਮ ਇਹ ਵਾਲਾ ਸੂਟ ਹੈ ਜੀ, ਕਿਉਂਕਿ ਦੋਨਾਂ ਨੇ ਦੋਨਾਂ ਨੇ ਸੇਮ ਸੂਟ ਰੈਡੀ ਕਰਵਾਇਆ ਜੀ ਸਾਡੇ ਕੋਲੋਂ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਸੇਮ ਸੂਟ ਹੈ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਪਲੇਨ ਸਟੱਫ ਵੀ ਆਰਕੰਡੀ ਦੇ ਵਿੱਚ। ਜੇਕਰ ਤੁਸੀਂ ਬਾਏ ਕਰਨਾ, ਐਦਾਂ ਸੂਟ ਰੈਡੀ ਕਰਨਾ ਤਾਂ ਤੁਸੀਂ ਲੈ ਸਕਦੇ ਹੋ ਜੀ ਪਲੇਨ ਸਟੱਫ ਵੀ। ਚੈੱਕ ਕਰੋ ਜੀ, ਕਲਰ ਤੁਹਾਨੂੰ ਦਿਖਾ ਦਿੰਦੇ ਇਹਦੇ ਵਿੱਚ। ਇਹ ਵਾਲਾ ਤੁਹਾਨੂੰ ਕਲਰ ਮਿਲਣਗੇ, ਪੰਜ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ ਜੀ ਆਰਕੰਡੀ ਦਾ। ਚੈੱਕ ਕਰੀ ਚਲੋ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਮਿਲਣ ਵਾਲੇ ਇਹਦੇ 'ਚ। ਬਾਕੀ ਜੋ ਵੀ ਸੂਟ ਹੈ ਜੀ, ਸਾਰੇ ਕਲਰ ਬਹੁਤ ਪਿਆਰੇ ਹੁੰਦੇ ਆ। ਜਦੋਂ ਇਹਨਾਂ ਨੂੰ ਰੈਡੀ ਕਰ ਦਿੰਦੇ ਆ, ਇਹ ਆਪਣੀ ਲੁੱਕ ਲੈ ਕੇ ਆਉਂਦੇ ਆ। ਲਾਈਟ ਫਰੋਜ਼ੀ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਮਾਊਸ ਸ਼ੇਡ ਦੇ ਵਿੱਚ ਹੈ ਜੀ। ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਜ਼ਿਆਦਾ ਪਿਆਰਾ। ਸਾਰੇ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਜੇਕਰ ਮੇਰੀ ਭੈਣ ਨੇ ਕਿਸੇ ਨੇ ਆਰਕੰਡੀ ਦਾ ਸੂਟ ਬਾਈ ਕਰਨਾ, ਪੇਂਟ ਕਰਵਾਉਣਾ, ਉਹ ਵੀ ਸਾਡੇ ਕੋਲੋਂ ਕਰਵਾ ਸਕਦੇ ਹੋ। ਜੇ ਸੂਟ ਲੈਣਾ ਤਾਂ ਸੂਟ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਸਿਰਫ ਪੰਜ ਸੌ ਦਾ ਤੁਹਾਨੂੰ ਆਰਕੰਡੀ ਦਾ ਸੂਟ ਪੈਣ ਵਾਲਾ ਜੀ। ਕਲਰ ਚੈੱਕ ਕਰੀ ਚੱਲੋ ਵੀ ਬਹੁਤ ਪਿਆਰੇ ਆ, ਕਿਉਂਕਿ ਜਿਹੜਾ ਪੇਂਟ ਹੈ ਨਾ ਉਹ ਆਰਕੰਡੀ ਤੇ ਹੀ ਬਹੁਤ ਪਿਆਰਾ ਲੱਗਦਾ। ਬਾਕੀ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ ਪੇਂਟ ਦੀ, ਆਰਕੰਡੀ ਤੇ ਫਿਨਿਸ਼ਿੰਗ ਆਉਂਦੀ ਹੈ। ਚੈੱਕ ਕਰੋ ਜੀ, ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ। ਪਿਆਰੇ ਪਿਆਰੇ ਤੁਹਾਨੂੰ ਕਲਰ ਮਿਲਣ ਵਾਲੇ ਆਰਕੰਡੀ ਦੇ। ਠੀਕ ਹੈ ਜੀ, ਜਿਹੜਾ ਕਲਰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਸਨ ਪਲੇਨ ਪੀਸ ਸਟੱਫ ਆਰਕੰਡੀ ਦਾ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਜੀ। ਠੀਕ ਹੈ ਜੀ, ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਲੈ ਕੇ ਹਾਜ਼ਰ ਹੋਵਾਂਗੇ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।